ਅਪਣਾਏ ਹੋਏ, ਜਿਨ੍ਹਾਂ ਦੇ ਦੋ ਦੋ ਚਿਹਰੇ ਨੇ, ਵੀ ਉੱਤੋਂ ਕੁਝ ਨੇ, ਵਿੱਚੋਂ ਕੁਝ ਨਹੀਂ। ਮੌਲਾਨਾ ਰੂਮੀ ਲਿਖਦਾ ਇਹ ਗੱਲ। ਉਹਨੇ ਕਹਾਣੀ ਬਣਾਈ ਚਿੜੀ ਤੇ ਚਿੜੇ ਦੀ। ਉਹ ਕਹਿੰਦਾ ਟਾਹਣੀ ਤੇ ਬੈਠੇ ਨੇ ਚਿੜਾ ਤੇ ਚਿੜੀ। ਉਹਨਾਂ ਨੇ ਦੂਰੋਂ ਇੱਕ ਆਦਮੀ ਆਉਂਦਾ ਵੇਖਿਆ। ਚਿੜੀ ਚਿੜੇ ਨੂੰ ਕਹਿੰਦੀ, "ਚੱਲ ਆਪਾਂ ਉੱਡ ਚੱਲੀਏ, ਆਪਾਂ ਨੂੰ ਮਾਰ ਨਾ ਦੇਵੇ।" ਚਿੜਾ ਕਹਿੰਦਾ, "ਭਲੀਏ ਲੋਕੇ, ਉਹਦੇ ਵੱਲ ਵੇਖ, ਵੇਖ ਤਾਂ ਸਹੀ, ਉਹਦੀ ਪੱਗ, ਉਹਦਾ ਪਹਿਰਾਵਾ, ਉਹਦਾ ਰੂਪ, ਜਿਹੜੀ ਸ਼ਰਾਫਤ ਆ, ਉਹ ਡੁੱਲ੍ਹ ਡੁੱਲ੍ਹ ਕੇ ਪੈਂਦੀ।" ਚਿੜਾ ਇਹ ਜਵਾਬ ਦੇ ਰਿਹਾ ਏ, ਉਹਦੇ ਵੱਲ ਵੇਖ ਤਾਂ ਸਹੀ ਤੂੰ, ਤੂੰ ਕਹਿੰਦੀ ਉਹ ਆਪਾਂ ਨੂੰ ਮਾਰ ਦੇਵੇਗਾ। ਜਦੋਂ ਉਹ ਨੇੜੇ ਆ ਗਿਆ, ਗੱਲ ਉਹੀ ਹੋਈ। ਉਹਨੇ ਆਪਦੇ ਚੋਲੇ ਦੇ ਥੱਲਿਓਂ ਗੁਲੇਲ ਕੱਢੀ, ਨਿਸ਼ਾਨਾ ਲਿਆ, ਚਿੜੇ ਦੇ ਮਾਰੀ। ਜਦੋਂ ਚਿੜੇ ਦੀ ਮੌਤ ਹੋ ਗਈ, ਚਿੜਾ ਡਿੱਗ ਪਿਆ। ਚਿੜੀ ਵਕਤ ਦੇ ਬਾਦਸ਼ਾਹ ਪਾਸ ਆਪਦੀ ਫਰਿਆਦ ਲੈ ਕੇ ਗਈ ਤੇ ਉਸ ਸ਼ਿਕਾਰੀ ਨੂੰ ਜਦੋਂ ਸੱਦਿਆ ਬਾਦਸ਼ਾਹ ਨੇ, ਉਹਨੇ ਆਪਦਾ ਜੁਰਮ ਵੀ ਕਬੂਲ ਕਰ ਲਿਆ। ਹੁਣ ਬਾਦਸ਼ਾਹ ਕਹਿੰਦਾ, "ਚਿੜੀਏ, ਮੈਂ ਤੈਨੂੰ ਸ਼ਕਤੀ ਦਿੰਨਾ, ਤੈਨੂੰ ਮੌਕਾ ਦਿੰਨਾ, ਤੂੰ ਇਹਨੂੰ ਜਿਹੜੀ ਵੀ ਸਜ਼ਾ ਸੁਣਾਉਣੀ ਆ, ਸੁਣਾ ਦੇ।" ਇਹ ਗੱਲ ਚਿੜੀ ਨੂੰ ਆਖੀ ਬਾਦਸ਼ਾਹ ਨੇ ਵੀ ਇਹਨੂੰ ਤੇਰੇ ਹਵਾਲੇ ਕਰ ਦਿੱਤਾ, ਤੇਰਾ ਸਾਥੀ ਮਾਰਤਾ ਇਸ ਨੇ, ਇਹਨੂੰ ਜਿਹੜੀ ਵੀ ਸਜ਼ਾ ਸੁਣਾਉਣੀ ਹੈ ਉਹ ਸੁਣਾ ਦੇ। ਚਿੜੀ ਨੇ ਅੱਗੋਂ ਇਹੀ ਆਖਿਆ, "ਬਾਦਸ਼ਾਹ, ਇਹਨੂੰ ਇੱਕ ਗੱਲ ਕਹਿ ਦਿਓ, ਜੇ ਸ਼ਿਕਾਰੀ ਆ ਇਹ, ਇਹ ਸ਼ਿਕਾਰੀਆਂ ਵਾਲੇ ਕੱਪੜੇ ਪਾਵੇ, ਸ਼ਿਕਾਰੀਆਂ ਵਾਲਾ ਲਿਬਾਸ ਪਾਵੇ, ਭਜਨੀਕਾਂ ਵਾਲਾ ਜਾਂ ਸ਼ਰਾਫਤ ਵਾਲਾ ਨਾ।" ਇਹਨਾਂ ਦੋਹਰੇ ਮਾਪਦੰਡ ਨੇ। ਅੱਜ ਕਿੰਨੇ ਬੈਠੇ ਨੇ, ਕੱਪੜੇ ਚਿੱਟੇ ਨੇ, ਪਰ ਅੰਦਰ ਅੰਦਰ ਕਾਲਖ ਹੈ। ਦੁਖਾਂਤ ਇਸ ਗੱਲ ਦਾ, ਜਦੋਂ ਕੋਈ ਕੌਮ ਦਾ ਕੌਮੀ ਮਸਲਾ ਹੁੰਦਾ, ਇਹ ਜਿੰਨੇ ਡੇਰੇਦਾਰ ਨੇ, ਇਹ ਬਹੁਤ ਗਿਣਤੀ ਦੇ ਤੁਸੀਂ ਉਂਗਲਾਂ ਤੇ ਗਿਣੋਗੇ ਜਿਹੜੇ ਇਹ ਬੋਲਣਗੇ, ਨਹੀਂ ਕੋਈ ਨਹੀਂ ਬੋਲਦਾ। ਚੁੱਪ ਹੀ ਵੱਟ ਜਾਂਦੇ ਨੇ, ਕਿਉਂਕਿ ਦਿੱਲੀ ਦੀ ਘੁਰਕੀ ਹੁੰਦੀ।